ਹਰ ਹਰੀ ਨਾ ਬਿਤੇ ਮਾਤਾ ਕਾਲ ਕਬਣ ਕੇ ਵਰਦੀ ਭਗਤਾ ਦੇ ਰਗਵਾਰੀ ਮਾਤਾ ਮਨ ਦਾ ਦੇ ਰਦਵਾ E aí يا not ما to be able to چن دا آي چن دا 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 چن ਹਜਰ ਦੇ ਰੇ ਕਾਹ ਤੇ ਆ ਰੋਜੰਦੇ ਕਾਹ ਤੇ ਕਦੋਂ ਜੰਦੇ ਹਜਰ ਦੇ ਕਾਹ ਤੇ ਜੰਦੇ ਵਾਤਾ ਵਿੱਚ ਤੁਛ ਨਹੀਂ ਆਇਆ ਰਾਜਾ ਜੀ ਨੂੰ ਨਾ ਆਇਆ ਰਾਜਾ ਜੀ ਨੂੰ ਨਾ ਆਇਆ ਹਜਰ ਮੰਤਰੀ ਹਜਰ ਮੰਤਰੀ ਹਜਰ ਮੰਤਰੀ ਹਜਰ ਮੰਤਰੀ ਹਜਰ ਮੰਤਰੀ ਪੂਰਨੀ ਮਾਈ ਜੀ ਦਾ ਬੋਲ ਸੱਚੀ ਦਰਬਾਰ ਕੀ ਜੈ ਮੈਂ ਸੰਗਰਾਮਤੀ ਵਾਲੇ ਦਿਨ ਜਿਹੜੀਆਂ ਸੰਗਤਾਂ ਆਈਆਂ ਸਭ ਤੋਂ ਪਹਿਲਾਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਔਰ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜੀਆਂ ਸੰਗਤਾਂ ਇੱਥੇ ਆਂਦੀਆਂ ਨੇ ਮਾ ਚਿੰਤਾ ਪਰ ਨਿਗੋਣਦੀਆਂ ਮਨੋਂ ਕਾਮਨਾ ਪੂਰੀਆਂ ਕਰੇ ਉਹਨਾਂ ਨੂੰ ਸ਼ਕਤੀਬਲ ਬਖਸ਼ੇ ਔਰ ਮੰਦਰ ਵਿੱਚ ਆਣ ਕੇ ਉਹ ਹਰ ਮਹੀਨੇ ਹੀ ਇੱਥੇ ਦਰਸ਼ਨ ਦਿੰਦੀਆਂ ਨੇ ਉਹਨਾਂ ਨੂੰ ਦਾ ਮੈਂ ਬਹੁਤ ਜ਼ਿਆਦਾ ਹੀ ਸਤਿਕਾਰ ਕਰਦੀ ਹਾਂ ਔਰ ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਮੰਦਰ ਵਾਸਤੇ ਵੀ ਕੁਝ ਸੋਚਣ ਸੰਗਤਾਂ ਆਉਂਦੀਆਂ ਜ਼ਰੂਰ ਐ ਪਰ ਸੰਗਤਾਂ ਨੂੰ ਇੰਨਾ ਨਹੀਂ ਪਤਾ ਹੈਗਾ ਕਿ ਮੰਦਰ ਦੀ ਜਗਾ ਬਹੁਤ ਜੁੜੀ ਥੋੜੀ ਹੈਗੀ ਐ ਅਸੀਂ ਸਭ ਨੂੰ ਇਹ ਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਸਾਰੇ ਮਿਲਕੇ ਹੀ ਸਹਿਯੋਗ ਦੇਣ ਔਰ ਇਸ ਸਨਾਤਨ ਧਰਮ ਨੂੰ ਤੇ ਤਾਂ ਹੀ ਜ਼ਿਆਦਾ ਅੱਗੇ ਲੈ ਕੇ ਜਾਇਆ ਜਾਂਦਾ ਜੀ ਅਸੀਂ ਮਿਲਕੇ ਜਿਹੜਾ ਵੀ ਕੰਮ ਕਰਨਾ ਅਸੀਂ ਮਿਲਕੇ ਕਰਾਂਗੇ ਤੇ ਫਿਰ ਅੱਛਾ ਐ ਜੇ ਅਸੀਂ ਮਿਲ ਕੇ ਨਹੀਂ ਕਰਦੇ ਨਾ ਤਾਂ ਫਿਰ ਉਹ ਬਿਲਕੁਲ ਬਿਲਕੁਲ ਅੱਛਾ ਨਹੀਂ ਕਿ ਅਸੀਂ ਸਨਾਤਨ ਧਰਮ ਦੇ ਵਿੱਚ ਬੱਚਿਆਂ ਨੂੰ ਇਹ ਹੀ ਸਿੱਖਿਆ ਦਈਏ ਹਰ ਰੋਜ਼ ਉੱਠ ਕੇ ਉਹ ਚਾਹੇ ਓਮ ਨਮਾ ਸ਼ਿਵਾਏ ਚਾਹੇ ਉਹ ਬજરੰਗਬਲੀ ਜੀ ਦਾ ਬਾਠ ਹਨੂਮਾਨ ਚਲिसा ਸੀ타ਰਾਮ ਕੁਛ ਨਾ ਕੁਛ ਜ਼ਰੂਰ ਆਪਣੇ ਬੱਚਾ ਨੂੰ ਉਹ ਸਿਖਾਣ ਦੀ ਪ੍ਰਕਾਸ਼ਤਾ ਕਰਨ। ਔਰ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕੀ ਸਨਾਤਨ ਧਰਮ ਦੀ ਅਸੀਂ ਅਵੇਲਣਾ ਜਿਹੜੀ ਆ ਉਹ ਪੂਰੀ ਨਹੀਂ ਕਰ ਸਕਦੇ ਕੀ ਹੈ ਸਨਾਤਨ ਧਰਮ ਦੇ ਵਿੱਚ ਇਹ ਹੈ ਕਿ ਹਰ ਪ੍ਰਾਣੀ ਨੂੰ ਆਪਣੇ ਧਰਮ ਦੇ ਨਾਲ ਰਹਿਣਾ ਚਾਹੀਦਾ ਧਰਮ ਸਾਡਾ ਇਹ ਕਹਿੰਦਾ ਕਿ ਸਭ ਤੋਂ ਪਹਿਲਾਂ ਤੇ ਸਾਨੂੰ ਆਪਣਾ ਖਾਂ-ਪਾਣ ਅੱਛਾ ਕਰਨਾ ਚਾਹੀਦਾ ਜੇ ਸਾਡਾ ਖਾਂ-ਪਾਣ ਅੱਛਾ ਨਹੀਂ ਨਾ ਤੇ ਸਾਡਾ ਮਨ ਜਿਹੜਾ ਉਹ ਪਵਿੱਤਰ ਨਹੀਂ ਹੋ ਸਕਦਾ ਕਿਉਂਕਿ ਸਾਡਾ ਧਿਆਨ ਤੇ ਉੱਧਰ ਹੀ ਰਹਿਣਾ ਤੇ ਮਨ ਪਵਿੱਤਰ ਕਾਦੇ ਨਾ ਹੋਣਾ ਭਗਤੀ ਦੇ ਨਾਲ ਤੇ ਜੇ ਅਸੀਂ ਭਗਤੀ ਕਰਾਂਗੇ ਨਾਮ ਜਪਾਂਗੇ ਤੇ ਫੇਰੀ ਹੀ ਮਨ ਤੇ ਆਤਮਾ ਤਾਂ ਪਵਿੱਤਰ ਹੁੰਦੀ ਸਾਡਾ ਇਸ ਚੋਲਾ ਪਾਣ ਦੇ ਨਾਲ ਕੋਈ ਨਹੀਂ ਜੇ ਅਸੀਂ ਭਗਤੀ ਨਾ ਕਰਾਂਗੇ ਸਭ ਤੋਂ ਪਹਿਲਾਂ ਚੱਲਦੇ ਫਿਰਦੇ ਉੱਠਦੇ ਬੈਠਦੇ ਖਾਂਦੇ ਪੀਂਦੇ ਸਾਨੂੰ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ ਜਿਹੜਾ ਕਿ ਅਸੀਂ ਕਰ ਨਹੀਂ ਸਕਦੇ ਆ ਉਹ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਆ ਔਰ ਸੰਗਤਾਂ ਨੂੰ ਇਹੀ ਆਦੇਸ਼ ਹੈ ਕਿ ਸਿਮਰਨ ਜ਼ਰੂਰ ਕਰਨੇ सिमरन ਦੇ ਵਿੱਚ ਹੀ ਸ਼ਕਤੀ ਪਰਪਤ ਹੋ ਗਈ ਤੇ ਜੇ ਆਪਣੇ ਕੋਲ ਸ਼ਕਤੀ ਹੈ ਤੇ ਫਿਰ ਕੋਈ ਵੀ ਕੰਮ ਜਿਹੜਾ ਉਹ ਅਧੂਰਾ ਨਹੀਂ ਰਹਿੰਦਾ ਉਹ ਜ਼ਰੂਰ ਸੰਪੂਰਨ ਹੁੰਦਾ ਹੈ। ਅਰ ਸੰਗਤਾਂ ਨੂੰ ਇਹ ਦੇ ਕੋਈ ਕੋਈ ਵੀ ਕੰਮ ਕਰਨਾ ਇੱਕ ਮਨ ਔਰ ਇੱਕ ਜੁਟ ਹੋ ਕੇ ਫਿਰ ਕਰਨ। ਇਕਤਾ ਦੇ ਵਿੱਚ ਹੀ ਬਲ ਹੈ। ਜੈ ਮਾਤਾ ਦੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰਾ ਚਿੰਤਪੁਨੀ ਮਾਤਾ ਜੀ ਦਾ ਬੋਲ ਸਾਚੇ ਦਰਬਾਰ ਕੀ ਜਾ ਕੋਟ ਖਾਸਾ ਛੀ ਮੰਦਰ ਦੇ ਵਿੱਚ ਹਰ ਮਹੀਨੇ ਸੰਗਰਾਦ ਵਾਲੇ ਦਿਨ ਇਸੇ ਤਰ੍ਹਾਂ ਹੀ ਆਪਾਂ ਕੀਰਤਨ ਕੀਤਾ ਜਾਂਦਾ ਹੈ ਤੇ ਇੱਥੋਂ ਛੀ ਮੰਦਰ ਚੋਂ ਹਰ ਮਹੀਨੇ ਚਿੰਤਪੁਨੀ ਮਾਤਾ ਦੇ ਤੇ ਬਜਰੰਗ ਬਲੀ ਪਾਲਾ ਜੀ ਦੇ ਮਹਿੰਦੀਪੁਰ ਪਾਲਾ ਜੀ ਦੇ ਹਰ ਮਹੀਨੇ ਬਾਸੇ ਇੱਥੋਂ ਜਾਂਦੀ ਹੈ ਸਾਰੀਆਂ ਸੰਗਤਾਂ ਮਿਲ ਜੁਲ ਕੇ ਸਾਡੇ ਨਾਲ ਸੇਵਾ ਕਰਦੀਆਂ ਸਾਰੇ ਭਗਤ ਜਿੰਨੇ ਵੀ ਆ ਹਰ ਸੰਗਰਾਦ ਵਾਲੇ ਦਿਨ ਇੱਥੇ ਆਉਂਦੇ ਨੇ ਉਹਨੇ ਆਪਾਂ ਕਿਹੜੀ ਬੀਜੀ ਜਾਗਰਣ ਕਰਵਾਇਆ ਪਿਛਲੇ ਹਫਤੇ ਜਾਗਰਣ ਸਾਡੇ ਮੰਦਿਰ ਚ ਹੋਇਆ ਹੈ ਕਾਫੀ ਸੰਗਤਾਂ ਆਈਆਂ ਨੇ ਦੂਰ ਦੂਰੋਂ ਹੁੰਦੀਆਂ ਨੇ ਤੇ ਅਗਲੇ ਵੀ ਇੱਕ ਬੱਸ ਤੇ ਕਰਦੀ ਹੋਵੇ ਕੀ ਜੋ ਬੁਕੀ ਤਰਾਨੀ ਹੈ ਕਿ ਮੜਾ ਚਿੰਦਪੁਰ ਨਹੀਂ ਮਹੀਨੇ ਦੇ ਪਹਿਲੇ ਹਫਤੇ ਸਾਡੀ ਬੱਸ ਜਾਂਦੀ ਹੈ ਜਿਸ ਨੇ ਵੀ ਬੁਕਿੰਗ ਕਰਾਣੀ ਹੋਵੇ ਛੰਮੀ ਜੀ ਦੇਵਾ ਜੀ ਜਾਂ ਮੇਰ ਕੋ ਅਗੇ ਰਿੰਕਾ ਜੀ ਕੋਈ ਕੋ ਵੀ ਅਗੇ ਬੁਕਿੰਗ ਕਰਵਾ ਸਕਦਾ ਹੈ ਤੋਂ ਰਾਤੀ 10 ਵਜੇ ਬੱਸ ਜਾਂਦੀ ਹੈ ਰਾਤੀ 10 ਵਜੇ ਬੱਸ ਜਾਂਦੀ ਹੈ ਸਵੇਰੇ ਮਤਲਬ ਕਿ 10 11 ਵਜੇ ਤੱਕ ਵਾਪਸ ਆ ਜਾਈਏ ਇਹ ਇਲਾਕਾ ਨਵਾਸੀਆਂ ਮੈਸੇਜ ਹੈ ਮੈਸੇਜ ਕੀ ਹੈ ਬਹੁਤ ਚਰਚਾ ਨਾ ਸੰਜੋਗ ਕਰੋ ਜੀ ਇਲਾਕਾ ਨਵਾਸੀਆਂ ਨੂੰ ਆਹੀ ਕਿ ਸਾਡੇ ਨਾਲ ਸੰਜੋਗ ਕਰੋ ਆਪਾਂ ਇਸੇ ਤਰ੍ਹਾਂ ਬਾਅਦ ਜਾ ਕੇ ਜਿੰਨੇ ਆਪਣੇ ਮੈਂਬਰ ਹੈਗੇ ਨੇ ਆਪਾਂ ਇਸ ਭਗਤੀ ਵੱਲ ਚਾਹੀਏ ਨਸ਼ੇ ਤੋਂ ਦੂਰ ਆਪਣੇ ਸਾਰੇ ਬੱਚਿਆਂ ਨੂੰ ਕਰੀਏ ਜੇ ਆਪਾਂ ਜਾਵਾਂਗੇ ਤਾਂ ਸਾਡੇ ਬੱਚੇ ਸਾਰੇ ਨਸ਼ੇ ਤੋਂ ਦੂਰ ਹੋਣਗੇ ਇਸੇ ਤਰ੍ਹਾਂ ਹੀ ਸਾਡੇ ਨਾਲ ਸਾਥ ਦਿਓ ਮਾਤਾ ਜੀ ਮੈਂ ਸੁੰਦਰਪਾਲ अरोड़ा ਆਪਣੀ ਮੈਂ ਸੁੰਦਰਪਾਲ अरोड़ा ਆਪਣੇ ਰਿੰਗਾ ਪ੍ਰਧਾਨ ਜੀ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਦੀ ਮਤਲਬ ਸਹਿ ਹੋਗ ਨਾਲ ਹਰ ਮਹੀਨੇ ਸਗਰਾਂ ਦੇ ਅੰਦਰ ਇਹ ਪ੍ਰੋਗਰਾਮ ਹੁੰਦਾ 8:30 ਤੋਂ 10:30 ਤੱਕ ਤੇ ਇਹ ਸ਼ੇਮ ਮੰਦਰ ਗੁਰੂ ਰਾਮਦਾਸ ਨਗਰ ਕੋਟ ਖਾਲਸਾ ਚ ਸਥਿਤ ਹੈ ਤੇ ਮੈਂ ਇਲਾਕਾ ਨਿਵਾਸੀ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣੇ ਬੱਚਾ ਨੂੰ ਜਿਆਦਾ ਤੋਂ ਜਿਆਦਾ ਭਗਤੀ ਵਾਲੇ ਪਾਸੇ ਲਾਓ ਕਿਉਂ ਇਹ ਕੰਮ ਕਰਨ ਨਾਲ ਬੜਾ ਫਾਇਦਾ ਆ ਜ਼ਿੰਦਗੀ ਸਮਰ ਜਾਂਦੀ ਆ ਸਾਰੇ ਕਸ਼ਟ ਦੂਰ ਹੋ ਜਾਂਦੇ ਨੇ ਤੇ ਜਿਹੜੇ ਨਸ਼ਿਆਂ ਦੇ ਪਾਸੇ ਜਾਣਦੇ ਨਾ ਉਹ ਆਪਣੀ ਜ਼ਿੰਦਗੀ ਨੂੰ ਠੀਕ ਨਹੀਂ ਕਰ ਰਹੇ ਮੈਂ ਹੋਈ ਬੇਨਤੀ ਕਰਨ ਆ ਲਖਾ ਵਾਸ਼ ਨੂੰ ਇੱਕ ਮੰਦਿਰ ਸਾਡਾ ਬਹੁਤ ਛੋਟਾ ਆ ਸਹਿਯੋਗ ਦਿਓ ਕੁਝ ਤੁਸੀਂ ਸਹਿਯੋਗ ਦਿਓ ਕੋ ਸਰਕਾਰ ਵੱਲੋਂ ਵੀ ਸਹਿਯੋਗ ਮਿਲੇ ਇਸ ਮੰਦਿਰ ਨੂੰ ਵੱਡਾ ਕੀਤਾ ਜਾਵੇ ਸੰਗਤ ਦੇ ਬੈਨ ਵਾਸਤੇ ਜਗ੍ਹਾ ਬਹੁਤ ਘੱਟ ਆ ਮੈਂ ਦੁਬਾਰਾ ਫਿਰ ਬੇਨਤੀ ਕਰਨਾ ਚਾਹਣਾ ਲਖਾ ਵਾਸ਼ ਨੂੰ ਕਿ ਇਸ ਮੰਦਿਰ ਸਹਿਯੋਗ ਦਿਓ ਤਾਂ ਕਿ ਇਹ ਮੰਦਿਰ ਤੇ ਕੁਝ ਵੱਡਾ ਕਰ ਸਕੀਏ ਬਹੁਤ ਸੱਚੇ ਦਰਬਾਰ ਕੀ ਜੀ ਸ਼੍ਰੀ ਬਾਲਾ ਜੀ ਪਹਿਲੇ ਸੇਵਾ ਸੰਗ ਬਜਰੰਗੀ ਸੈਨਾ ਸ਼ਿਵ ਮੰਦਿਰ ਇੱਥੇ ਹਰ ਮਹੀਨੇ ਉਰ ਜੀ ਦਾ ਨਾਮ ਦੱਸੋ। ਇਹ ਬਦਰ ਨਾਮ ਦੱਸੋ। ਸ਼ੰਮੀ ਸ਼ਰਮਾ ਜੀ, ਚੇਰੀ ਬਾਲਾ ਜੀ ਪਿਆਰੇ ਸੇਵਾ ਸੰਗ ਬਜਰੰਗੀ ਸੇਨਾ। ਇਹ ਤੋਂ ਹਰ ਮਹੀਨੇ ਚਿੰਤਪੁਰ ਨਹੀਂ ਪਹਿਲੇ ਹਫਤੇ ਤੇ ਚੇਰੀ ਮਹਿੰਦੀਪੁਰ ਧਾਮ ਹਰ ਮਹੀਨੇ ਤੋਂ ਬਾਸੀ ਯਾਤਰਾ ਜਾਂਦੀ ਹੈ। ਇਸ ਦੇ ਵਿੱਚ ਹਨੂ ਮੰਦਰ ਨੂੰ ਤੇ ਆ ਜੀ ਆਪਣਾ ਨਾਮ ਦੱਸ ਕੇ ਦੇਖੀ। ਮੈਂ ਰਾਜਕਮਰ ਕੋਟਖਰ ਦਾ ਵਾਸੀ ਹਾਂ ਤੇ ਸਾਰੇ ਆਈ ਸੰਗਤ ਨੂੰ ਜੈ ਮਾਤਾ ਦੀ ਸਾਰਿਆਂ ਭਗਤਾਂ ਨੂੰ ਪਤਾ ਹੈ ਵੀ ਸੰਗਰਾਂਦ ਦੇ ਮਹੀਨੇ ਤੇ ਹਰ ਸੰਗਰਾਂਦ ਮਨਾਈ ਜਾਂਦੀ ਹੈ ਤੇ ਮਹੀਨੇ ਦੇ ਦਾਸ ਪਹਿਲੇ ਸ਼ਨੀਵਾਰ ਇਥੋਂ ਚਿੰਤਪੁਰ ਜੀ ਨੂੰ ਹਤਾਂ ਨੂੰ ਬਾਸਵੀ ਜਾਂਦੀ ਹੈ ਤੇ ਬਾਲਾ ਜੀ ਨੂੰ ਵੀ ਸੰਗਤ ਇਥੋਂ ਬੜੇ ਜੋਰ ਸ਼ੋਰ ਨਾਲ ਜਾਂਦੀ ਹੈ ਤੇ ਸਾਰੇ ਭਗਤਾਂ ਨੂੰ ਇਹ ਕਹਿੰਨੇ ਆ ਵੀ ਵੱਧ ਛੱਡ ਕੇ ਸੰਯੋਗ ਦਿਓ ਤਾਂ ਕਿ ਇਹ ਜਿਹੜੇ ਭਗਤ ਅੱਗੇ ਲੱਗੇ ਨੇ ਇਹਨਾਂ ਦਾ ਆਪਾਂ ਸਾਥ ਦਈਏ ਸਾਰੇ ਇਸ ਇਲਾਕੇ ਦੇ ਨਿਵਾਸੀਆਂ ਨੂੰ ਪਤਾ ਹੈ ਕਿ ਹੁਣੇ ਇੱਕ ਸਾਲਾਨਾ ਜਾਗਰਣ ਦੂਸਰਾ ਸਾਲਾਨਾ ਜਾਗਰਣ ਬੜੀ ਧੁੰਮ ਦਾਉਣਾ ਮਨਾਇਆ ਗਿਆ ਤੇ ਸੰਗਤ ਬੜੀ ਹਲੋ ਹਲਾਸ ਨਾਲ ਪਹੁੰਚੀ ਤੇ ਤੁਹਾਨੂੰ ਇਹ ਮੈਸੇਜ ਦਿੰਨੇ ਆ ਵੀ ਲਾਸਟ ਦੇ ਵੀ ਤੁਸੀਂ ਪ੍ਰਭੂ ਦੇ ਚਰਨਾਂ 'ਚ ਆਣਾ ਤੇ ਕਿਉਂ ਨਾ ਹੁਣੇ ਤੁਰਿਆ ਜਾਵੇ ਕਿਉਂਕਿ ਭਗਤੀ ਇੱਕ ਐਸਾ ਰਸਤਾ ਹੈ ਜਿਹੜਾ ਕਿ ਤੁਹਾਨੂੰ ਆਤਮ ਗਿਆਨ ਤੱਕ ਪਹੁੰਚਾਉਂਦੀ ਹੈ ਇਸ ਕਰਕੇ ਆਪਣੇ ਕਰਮ ਦੇ ਨਾਲ ਧਰਮ ਵੀ ਕਰੋ ਜਿਸ ਤਰ੍ਹਾਂ ਕਿ ਸਨਾਤਨ ਦੀ ਲਹਿਰ ਚੱਲ ਰਹੀ ਹੈ ਹਰ ਸ਼ਹਿਰ ਤੇ ਹਰ ਦੇਸ਼ ਦੇ ਵਿੱਚ ਤੁਹਾਨੂੰ ਪਤਾ ਹੈ ਸਨਾਤਨ ਅਪਣਾਇਆ ਜਾ ਰਿਹਾ ਹੈ ਤੇ ਸਨਾਤਨ ਨਾਸਤਿਆ ਆਪਾਂ ਕਹਾਂਗੇ ਵੀ ਆਪਣੇ ਧਰਮ ਨੂੰ ਵੱਧ ਚੜ ਕੇ ਸਹਿਯੋਗ ਦਿਓ ਤੇ ਉਹਨੂੰ ਵਧਨ ਭਲਣ ਵਿੱਚ ਹਿੱਸਾ ਪਾਓ